ਮੰਗਲਵਾਰ ਨੂੰ ਬਠਿੰਡਾ ਦਿਹਾਤੀ ਹਲਕੇ ਵਿੱਚ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ Captain Amarinder Singh ਨੇ ਜਿੱਥੇ ਬਾਦਲ ਪਰਿਵਾਰ ਨੂੰ ਖੂਬ ਰਗੜੇ ਲਗਾਏ, ਉੱਥੇ ਹੀ ਅਕਾਲੀ ਦਲ ਵੱਲੋਂ ਜਾਰੀ ਕੀਤੇ ਗਏ ਮੈਨੀਫੈਸਟੋ ਤੇ ਵੀ ਕਈ ਸਵਾਲ ਖੜੇ ਕੀਤੇ। ਬਾਦਲ ਪਰਿਵਾਰ ਦੇ ਨਾਲ ਨਾਲ ਕੈਪਟਨ ਨੇ ਇਸ ਦੌਰਾਨ ਚਿੱਟੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਤੇ ਵੀ ਆਪਣੇ ਹੀ ਅੰਦਾਜ਼ ਦੇ ਵਿੱਚ ਸ਼ਬਦੀ ਵਾਰ ਕੀਤੇ।
ਅੱਜ ਇਹ ਹਾਲ ਹੋਇਆ ਸਾਡਾ ਕਿ ਚਾਰ ਸੌ ਇਕਵੰਜਾ ਕਿਸਾਨ ਆਪਣੇ ਪੰਜਾਬ ਦੇ ਇੱਕ ਸਾਲ ਦੇ ਵਿੱਚ ਦੋ ਹਜ਼ਾਰ ਪੰਦਰਾਂ ਚ ਆਪਣੀ ਖੁਦਕੁਸ਼ੀ ਕਰ ਜਾਣ, ਇਹ ਸ਼ਰਮ ਦੀ ਗੱਲ ਨਹੀਂ। ਜ਼ਿੰਮੇਵਾਰੀ ਕਿਹਦੀ? ਆਹੀ ਬਾਦਲੀਆਂ ਦੀ। ਉਹਨਾਂ ਨੂੰ ਨਹੀਂ ਪਤਾ ਸੀ ਕਿ ਕੀ ਹੋ ਰਿਹਾ ਪੰਜਾਬ 'ਚ। ਅੱਜ ਇਹ ਦੇ ਰਹੇ ਨੇ ਆਪਣਾ ਮੈਨੀਫੈਸਟੋ ਨਿਕਾਲ ਰਹੇ ਨੇ ਉੱਥੇ ਚੰਡੀਗੜ੍ਹ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਜਿਹੜਾ ਪ੍ਰੋਗਰਾਮ ਅਸੀਂ ਛੇ ਅੱਠ ਮਹੀਨਿਆਂ ਤੋਂ ਦਿੱਤਾ ਹੋਇਆ ਪੰਜਾਬ ਨੂੰ। ਉਹੀ ਤੁਹਾਨੂੰ ਦਸ ਸਾਲ 'ਚ ਨਹੀਂ ਪਤਾ ਸੀ ਕਿ ਕਿਸਾਨੀ ਦੇ ਕਰਜ਼ਾ ਕਿੱਥੇ ਖੜਾ, ਪਹਿਲਾਂ ਤੁਸੀਂ ਕਦਮ ਕਿਉਂ ਨਹੀਂ ਚੱਕਿਆ? ਕਿਉਂਕਿ ਕਾਂਗਰਸ ਨੇ ਕਿਹਾ, ਹੁਣ ਅਕਾਲੀ ਦਲ ਨੇ ਵੀ ਕਹਿਤਾ, ਔਰ ਦੂਜੇ ਚਿੱਟੇ ਦਿਲ ਟੋਪੀਆਂ ਵਾਲੇ ਵੀ ਇਹੀ ਕਹੀ ਜਾਂਦੇ ਨੇ। ਮੇਰਾ ਮਤਲਬ ਕਹਿਣ ਦਾ ਕਿ ਇਹ ਜਿਹੜੇ ਅਕਾਲੀ ਨੇ, ਪ੍ਰਕਾਸ਼ ਸਿੰਘ ਬਾਦਲ, ਉਹਦਾ ਮੁੰਡਾ, ਉਹਦਾ ਜਿਹੜਾ ਦੂਜਾ ਲੰਬੂ ਜਿਹਾ ਜਿਹੜਾ ਚਿੱਟਾ ਵੇਚੀ ਜਾਂਦਾ, ਇਹ ਇਹ ਸਿਰਫ ਆਪਣੇ ਵਾਸਤੇ ਹੀ ਕੰਮ ਕਰਦੇ ਨੇ, ਪੰਜਾਬ ਦਾ ਕਿਸੇ ਨੂੰ ਧਿਆਨ।